ਇਸ ਵੇਲੇ ਦੀ ਅਹਿਮ ਖਬਰ ਕੈਬਨਿਟ ਮੰਤਰੀ Aman Arora ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸੰਗਰੂਰ ਕੋਰਟ ਦੇ ਵੱਲੋਂ ਮੰਤਰੀ Aman Arora ਨੂੰ ਵੱਡੀ ਰਾਹਤ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮੌਕੇ ਮੰਤਰੀ Aman Arora ਦੇ ਵੱਲੋਂ ਤਿਰੰਗਾ ਲਹਿਰਾਇਆ ਜਾ ਸਕੇਗਾ। ਦੱਸ ਦਈਏ ਕਿ ਕੈਬਨਿਟ ਮੰਤਰੀ Aman Arora ਦੀ ਸਜ਼ਾ ਤੇ ਅਦਾਲਤ ਨੇ ਰੋਕ ਲਗਾ ਦਿੱਤੀ ਹੈ। ਸੰਗਰੂਰ ਅਦਾਲਤ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਸੀ, ਦੋ ਸਾਲ ਦੀ ਸਜ਼ਾ ਸੀ, ਇਸੇ ਤੇ ਹੀ ਰੋਕ ਲਗਾਉਂਦੇ ਹੋਏ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ। ਇਸ ਫੈਸਲੇ ਤੋਂ ਬਾਅਦ ਹੁਣ Aman Arora ਪਹਿਲਾਂ ਤੋਂ ਤੈਅ ਪ੍ਰੋਗਰਾਮ ਮੁਤਾਬਕ ਗਣਤੰਤਰ ਦਿਵਸ ਮੌਕੇ ਤਿਰੰਗਾ ਲਹਿਰਾ ਸਕਣਗੇ। ਦੱਸਦੇ ਕਿ ਬੀਤੇ ਦਿਨ ਹੀ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਹੈ, ਪਰ ਕੋਰਟ ਨੇ ਅੱਜ ਤੱਕ ਦੇ ਲਈ ਇਸ ਸੁਣਵਾਈ ਦੇ ਬਾਅਦ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਤੇ ਇਸੇ ਦਾ ਹੀ ਹੁਣ ਫੈਸਲਾ ਜੋ ਹੈ ਉਹ ਸਾਹਮਣੇ ਆਇਆ, ਜਿਸ ਦੇ ਮੁਤਾਬਕ ਕੋਰਟ ਦੇ ਵੱਲੋਂ ਵੱਡੀ ਰਾਹਤ ਦਿੱਤੀ ਗਈ ਹੈ। ਤੇ ਇਸੇ ਤੋਂ ਬਾਅਦ ਹੁਣ ਜਿਹੜਾ ਪ੍ਰੋਗਰਾਮ ਪਹਿਲਾਂ ਤੋਂ ਤੈਅ ਸੀ ਗਣਤੰਤਰ ਦਿਵਸ ਦਾ, ਉਸ ਨੂੰ ਲੈ ਕੇ ਗਣਤੰਤਰ ਦਿਵਸ ਮੌਕੇ ਤਿਰੰਗਾ ਲਹਿਰਾ ਸਕਣਗੇ ਮੰਤਰੀ Aman Arora. ਤੇ ਇਸ ਦੇ ਨਾਲ ਹੀ ਪੂਰਾ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੈਬਨਿਟ ਮੰਤਰੀ Aman Arora ਦਾ ਆਪਣੇ ਹੀ ਜੀਜਾ ਰਜਿੰਦਰ ਦੀਪਾ ਦੇ ਨਾਲ ਇੱਕ ਪਰਿਵਾਰਕ ਝਗੜਾ ਚੱਲ ਰਿਹਾ ਸੀ। ਜੀਜੇ ਨੇ ਦੋਸ਼ ਲਗਾਏ ਸਨ ਕਿ ਦੋ ਹਜ਼ਾਰ ਅੱਠ ਦੇ ਵਿੱਚ Aman Arora ਨੇ ਉਸਦੇ ਘਰ ਦੇ ਵਿੱਚ ਦਾਖਲ ਹੋ ਕੇ ਉਹਨਾਂ ਦੀ ਕੁੱਟਮਾਰ ਕੀਤੀ ਸੀ। ਇਸੇ ਮਾਮਲੇ ਦੇ ਵਿੱਚ Aman Arora ਤੇ ਹੋਰਨਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ, ਜਿਸ ਦਾ ਫੈਸਲਾ ਪੰਦਰਾਂ ਸਾਲ ਬਾਅਦ ਆਇਆ। ਸੁਨਾਮ ਦੀ ਅਦਾਲਤ ਦੇ ਵੱਲੋਂ ਮੰਤਰੀ Aman Arora ਸਮੇਤ ਨੌ ਲੋਕਾਂ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੋਈ ਹੈ। ਇਸੇ ਮਾਮਲੇ ਦੇ ਵਿੱਚ ਹੀ ਬੀਤੇ ਦਿਨ ਸੁਣਵਾਈ ਸੀ, ਸੁਣਵਾਈ ਹੋਈ ਇਸ ਮਾਮਲੇ ਦੀ, ਪਰ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿਆ, ਜਿਸ ਦਾ ਹੁਣੇ ਕੁਝ ਦੇਰ ਪਹਿਲਾਂ ਹੀ ਇਸ ਤੇ ਫੈਸਲਾ ਆਇਆ। ਫੈਸਲੇ ਦੇ ਮੁਤਾਬਕ ਸਟੇ ਲਗਾ ਦਿੱਤੀ ਗਈ ਹੈ। ਜੋ ਅਦਾਲਤ ਦੇ ਵੱਲੋਂ, ਸੰਗਰੂਰ ਦੀ ਅਦਾਲਤ ਦੇ ਵੱਲੋਂ ਜੋ ਫੈਸਲਾ ਸੁਣਾਇਆ ਗਿਆ, ਸਟੇ ਲਗਾਉਂਦੇ ਹੋਏ ਵੱਡੀ ਰਾਹਤ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਕੈਬਨਿਟ ਮੰਤਰੀ Aman Arora ਗਣਤੰਤਰ ਦਿਵਸ ਮੌਕੇ ਤਿਰੰਗਾ ਲਹਿਰਾ ਸਕਣਗੇ।